ਲੋੜਵੰਦਾਂ ਦੇ ਮਸੀਹਾ ਵਜੋਂ ਜਾਣੇ ਜਾਂਦੇ Dubai ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸਪੀ ਸਿੰਘ Oberoi ਦੇ ਯਤਨਾਂ ਸਦਕਾ ਅੱਜ Haryana ਦੇ ਜ਼ਿਲ੍ਹਾ Ambala ਦੇ ਪਿੰਡ ਬਹੀਟਾ ਨਾਲ ਸੰਬੰਧਿਤ ਇਕਤਾਲੀ ਸਾਲਾ ਊਧਮ ਸਿੰਘ ਪੁੱਤਰ ਕਿਰਪਾਲ ਸਿੰਘ ਦਾ ਮ੍ਰਿਤਕ ਸਰੀਰ Dubai ਤੋਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ Amritsar ਵਿਖੇ ਪਹੁੰਚਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਡਾਕਟਰ ਐਸਪੀ Singh Oberoi ਨੇ ਦੱਸਿਆ ਕਿ ਊਧਮ ਸਿੰਘ ਵੀ ਹੋਰਨਾਂ ਨੌਜਵਾਨਾਂ ਵਾਂਗ ਆਪਣੇ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਕਰੀਬ ਪੰਜ ਵਰ੍ਹੇ ਪਹਿਲਾਂ Dubai ਆਇਆ ਸੀ ਕਿ ਬੀਤੇ ਜੁਲਾਈ ਮਹੀਨੇ ਅੰਦਰ ਭੇਦ ਭਰੇ ਹਾਲਾਤ ਵਿੱਚ ਉਸ ਦੀ ਮੌਤ ਹੋ ਗਈ। ਡਾਕਟਰ Oberoi ਨੇ ਦੱਸਿਆ ਕਿ ਊਧਮ ਦੀ ਲਾਸ਼ ਲਾਵਾਰਿਸ ਹਾਲਤ ਵਿੱਚ ਮਿਲਣ ਤੇ ਭਾਰਤੀ ਦੂਤਘਰ ਵੱਲੋਂ ਬੀਤੀ ਵੀਹ ਅਗਸਤ ਨੂੰ ਉਹਨਾਂ ਦੇ ਨਾਲ ਸੰਪਰਕ ਕੀਤਾ ਗਿਆ।
ਅ, ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮਾਝਾ ਜ਼ੋਨ ਦਾ ਐਡਵਾਈਜ਼ਰ ਹਾਂ। ਅੱਜ ਅਸੀਂ ਇੱਥੇ ਇੱਕ ਡੈੱਡ ਬੋਡੀ ਲੈਣ ਆਏ ਆ, ਜਿਹੜੀ ਉਹਨਾਂ ਦੇ ਪਰਿਵਾਰ ਨੂੰ ਅਸੀਂ ਸੌਂਪਣੀ ਆ। ਇਹ Ambala ਦੇ ਬੀਟਾ ਪਿੰਡ, ਡਿਸਟ੍ਰਿਕਟ Ambala ਦੇ ਬੀਟਾ ਪਿੰਡ ਦਾ ਇਕਤਾਲੀ ਸਾਲ ਦਾ ਨੌਜਵਾਨ ਸੀਗਾ ਊਧਮ ਸਿੰਘ, ਸਨ of Kirpal Singh. Sardar Kirpal Singh ਹੋਰੀ ਉਹਦੇ ਪਿਤਾ ਜਿਹੜੇ ਸਾਡੇ ਨਾਲ ਨੇ, ਉਹਨਾਂ ਦੇ ਊਧਮ ਸਿੰਘ ਦੇ ਦੋਸਤ ਗੁਰਪ੍ਰੀਤ ਸਿੰਘ ਵੀ ਇੱਥੇ ਪਹੁੰਚੇ ਨੇ। ਇਹ Dubai ਗਿਆ ਸੀਗਾ, ਕਾਫੀ ਲੰਬੇ ਸਿਰ ਤੋਂ ਚਿ- ਚਿਰ ਤੋਂ ਉੱਥੇ ਅ, ਕੰਮਕਾਰ ਕਰਦਾ ਸੀ, ਰੁਜ਼ਗਾਰ ਦੀ ਭਾਲ ਦੇ ਵਿੱਚ ਉੱਥੇ ਗਿਆ ਸੀਗਾ, ਉੱਥੇ ਸਾਰਾ ਇਹਦਾ ਕੰਮਕਾਰ ਸੀਗਾ। ਦੋ ਇਹਦੀਆਂ ਬੱਚੀਆਂ ਨੇ, ਬਾਕੀ ਇਹ ਪਰਿਵਾਰ ਆ ਅ, ਇੱਥੇ ਜਿਹੜਾ ਇਹਨਾਂ ਦਾ ਅ, ਬਿਰਧ ਨੇ ਇਹ ਵੀ। ਇਹ ਪਿਛਲੀ ਅ, ਜਿਹੜਾ ਇਹ ਉੱਨੀ July ਦੇ ਨੇੜੇ ਤੇੜੇ ਇਹਨਾਂ ਨਾਲ ਸੰਪਰਕ ਟੁੱਟ ਗਿਆ ਹੈ ਇਸ ਊਧਮ ਸਿੰਘ ਦਾ, ਅ, ਬੱਚੇ ਦਾ, ਤੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ। ਲਗਭਗ ਇੱਕ ਮਹੀਨਾ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਉੱਥੇ ਮਿਲਦੀ ਆ। ਅ, ਉੱਥੇ ਕੀ ਕਾਰਨ ਹੋਇਆ ਇਹਦੇ ਬਾਰੇ ਅਜੇ ਕੁਝ ਕਿਹਾ ਨਹੀਂ ਜਾ ਸਕਦਾ, ਕਿਹੜੇ ਕਾਰਨਾਂ ਕਰਕੇ ਉਹਦੀ ਮੌਤ ਹੋਈ ਆ। ਉਹ ਡੈੱਡ ਬੋਡੀ ਜਦੋਂ ਮਿਲਦੀ ਆ ਤੇ ਉਹਦੀ ਸ਼ਨਾਖਤ ਵਾਸਤੇ ਫਿਰ ਡਾਕਟਰ ਐਸ ਪੀ Singh Oberoi ਹੋਰਾਂ ਨੇ ਆਪਣੇ ਸਾਡੇ Haryana ਯੂਨਿਟ ਦੇ ਜਿਹੜੇ ਸਾਡੇ ਆਗੂ ਨੇ ਲਖਵਿੰਦਰ ਸਿੰਘ ਗਰੇਵਾਲ ਹੋਰੀਂ, ਉਹਨਾਂ ਨੂੰ ਕਿਹਾ। ਉਹਨਾਂ ਨੇ ਬੀਟਾ ਪਿੰਡ ਦੇ ਵਿੱਚ ਉਹ ਮ੍ਰਿਤਕ ਦੇ ਪਰਿਵਾਰ ਨੂੰ ਲੱਭ ਕੇ ਉਹਨਾਂ ਨਾਲ ਸੰਪਰਕ ਕਰਕੇ ਸਾਰੀ ਗੱਲਬਾਤ ਦੱਸੀ ਆ, ਤੇ ਅੱਜ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਾਰੀ ਓਬਰਾਏ ਸਾਹਿਬ ਨੇ ਉੱਥੋਂ ਕਾਗਜ਼ ਪੱਤਰ ਤਿਆਰ ਕਰਕੇ ਤੇ ਜਿਹੜਾ ਭੇਜਣ ਦਾ ਇੱਥੇ ਜਿਹੜਾ ਖਰਚਾ ਉਹ ਵੀ ਸਾਰਾ ਆਪਣੇ ਕੋਲੋਂ ਕਰਕੇ ਉਹ ਅੱਜ ਇੱਥੇ ਅ, ਭੇਜੀ ਆ। ਤੇ ਹਾਲਾਂਕਿ ਉਹਨਾਂ ਨੇ ਓਬਰਾਏ ਸਾਹਿਬ ਨੇ ਕਿਹਾ ਕਿ ਜਿਹੜਾ ਉਹਦਾ ਜਿਹੜਾ ਭੇਜਣ ਦਾ ਖਰਚਾ ਵਾ ਡੈੱਡ ਬੋਡੀ ਨੂੰ, ਉਹਦਾ ਉਹਨਾਂ ਨੂੰ ਪੈਸੇ ਵਾਪਸ ਮਿਲ ਜਾਣੇ ਆ ਕੁਛ ਕਾਰਵਾਈ ਤੋਂ ਬਾਅਦ, ਕਾਨੂੰਨੀ ਕਾਰਵਾਈ ਤੋਂ ਬਾਅਦ। ਪਰ ਫਿਰ ਵੀ ਫਿਲਹਾਲ ਜਿਹੜਾ ਪਰਿਵਾਰ ਨੂੰ ਫੌਰੀ ਜਿਹੜੀ ਰਾਹਤ ਆ ਉਹ ਓਬਰਾਏ ਸਾਹਿਬ ਨੇ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਦਿੱਤੀ ਆ। ਹੁਣ ਇਹ ਅੱਜ ਇਹਨਾਂ ਨੇ ਲੈ ਕੇ ਜਾਣੀ ਹੈ, ਫਿਰ ਅੰਤਮ ਰਸਮਾਂ ਇਹ ਪਰਿਵਾਰ ਵਾਲੇ ਉੱਥੇ ਬੀਟਾ ਪਿੰਡ ਦੇ ਵਿੱਚ ਕਰਨਗੇ। ਤੇ ਊਧਮ ਸਿੰਘ ਦੀਆਂ ਦੋ ਬੇਟੀਆਂ ਨੇ, ਜੋ ਜੁੜਵਾਂ ਬੇਟੀਆਂ ਨੇ, ਅ, ਉਹਨਾਂ ਦੇ ਵਾਸਤੇ, ਉਹਨਾਂ ਦੀ ਪੜ੍ਹਾਈ ਵਾਸਤੇ ਜਾਂ ਉਹਨਾਂ ਦੇ ਅੱਗੇ ਖਰਚੇ ਵਾਸਤੇ ਜੋ ਵੀ ਅ, ਜੋ ਸਾਡੇ ਟਰਸਟ ਵੱਲੋਂ, ਓਬਰਾਏ ਸਾਹਿਬ ਵੱਲੋਂ ਜੋ ਪੈਨਸ਼ਨ ਦਾ ਇੱਕ ਦੋ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਦਾ ਜਿਹੜਾ ਇੱਕ ਅ, ਵਿਧੀ ਮੁਤਾਬਕ ਜਿਹੜਾ ਚੱਲਦਾ ਕੰਮ, ਉਹ ਪੈਨਸ਼ਨ ਜਿਹੜੀ ਆ ਇਹਨਾਂ ਨੂੰ ਦੋ ਹਜ਼ਾਰ ਰੁਪਈਆ ਮਹੀਨਾ ਜਿਹੜੀ ਉਹ ਵੀ ਲਾਉਣ ਤੇ ਵਿਚਾਰ ਕੀਤਾ ਜਾ ਰਿਹਾ, ਉਹ ਸ਼ੁਰੂ ਕਰ ਦਿੱਤੀ ਜਾਵੇਗੀ ਜਲਦੀ ਤੋਂ ਜਲਦੀ।
ਜੁੜਵਾ।
ਮੇਰਾ ਨਾਮ ਕਿਰਪਾਲ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਪਿੰਡ ਬੀਟਾ ਜੀ।
Ambala.
Ambala, ਤਹਿਸੀਲ ਸਾਹਾ।
ਅੱਛਾ, ਅ, ਅੱਜ ਅੱਜ ਕਿਸ ਸੰਬੰਧ ਚ ਤੁਸੀਂ ਇੱਥੇ ਆਏ?
ਅਸੀਂ ਸੰਬੰਧ ਹੈ ਜੀ, ਮੇਰਾ ਬੇਟਾ Dubai ਸੀ ਊਧਮ ਸਿੰਘ, ਉਹਦੀ ਡੈੱਡ ਬੋਡੀ ਲੈਣਾ ਹੈ। ਸਾਨੂੰ Oberoi ਸਾਹਿਬ ਨੇ ਮਦਦ ਕੀਤੀ ਹੈ, ਉਹਨਾਂ ਨੇ ਹੀ ਸਾਨੂੰ ਦੱਸਿਆ ਔਰ ਇਸ ਕੰਮ 'ਚ ਉਹਨਾਂ ਦਾ ਹੀ ਸਹਿਯੋਗ ਹੈ, ਉਹਨਾਂ ਦੇ ਹੀ ਕਾਰਨ ਸਾਰਾ ਕੁਛ ਇਹ ਹੋ ਰਿਹਾ, ਕਿਉਂਕਿ ਅਸੀਂ ਇੰਨੇ ਜੋਗੇ ਨਹੀਂ ਸੀ, ਸਾਡੀ ਪਹੁੰਚ ਤੋਂ ਬਾਹਰ ਸੀ। ਵੀ ਅੱਜ ਉਹਨਾਂ ਦੀ ਡੈੱਡ ਬੋਡੀ ਲੈਣਾ ਹੈ ਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਸ ਕੰਮ 'ਚ, ਹਰ ਤਰ੍ਹਾਂ ਤੇ ਸਾਡੇ ਨਾਲ ਰਹੇ ਨੇ। ਤੇ ਇਸ ਦੀਆਂ ਊਧਮ ਸਿੰਘ ਦੀਆਂ ਦੋ ਜੋੜਾ ਕੁੜੀਆਂ, ਹੋ ਸਕਦਾ ਕਿ ਅੱਗੇ ਵੀ ਉਹਨਾਂ ਵਾਸਤੇ ਕੁਝ ਸੋਚਣ, ਕਿਉਂਕਿ ਬਹੁਤ ਸਮਝਦਾਰ, ਬੜੇ ਖੋਜੀ ਆਦਮੀ ਹੈ ਓਬਰਾਏ ਸਾਹਿਬ, ਹੈਂ। ਔਰ ਸਾਡੀ ਬਹੁਤ ਇਹਨਾਂ ਨੇ ਮਦਦ ਕੀਤੀ ਹੈ, ਕੋਈ ਸਾਤੋਂ ਉਮੀਦ ਨਹੀਂ ਰੱਖੀ ਇਹਨਾਂ ਨੇ। ਅਸੀਂ ਅੱਜ ਇਹਨਾਂ ਦਾ ਬਹੁਤ ਧੰਨਵਾਦੀ ਕਰ ਰਹੇ ਹਾਂ, ਬਹੁਤ ਸ਼ੁਕਰੀਆ ਕਰ ਰਹੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।